ਨਮਸਕਾਰ, ਸਵਾਗਤ। ਮੈਂ ਹਾਂ ਸ਼ਮੀ ਡਾਵਰਾ, ਤੁਸੀਂ ਦੇਖ ਰਹੇ ਹੋ DD Punjabi ਦੇ ਉੱਤੇ ਪ੍ਰੋਗਰਾਮ Aaj Di Charcha। ਦੋਸਤੋ, ਸਦੀਆਂ ਪੁਰਾਣੀ ਪ੍ਰਥਾ ਜਿਹੜੀ ਭਾਰਤ ਦੀ ਜੜ੍ਹਾਂ ਦੇ ਵਿੱਚ ਸਮਾਜਿਕ, ਆਰਥਿਕ ਤੇ ਸੰਸਕ੍ਰਿਤਿਕ ਤੌਰ ਦੇ ਉੱਤੇ ਬੈਠ ਚੁੱਕੀ ਹੈ। ਮੱਧਕਾਲੀਨ ਭਾਰਤ ਦੇ ਵਿੱਚ ਉਸ ਸਮੇਂ ਦੇ ਵਿੱਚ ਉੱਭਰੀ ਇਹ ਪ੍ਰਥਾ ਕਦੋਂ ਕੁਪ੍ਰਥਾ ਬਣ ਗਈ, ਇਸ ਦਾ ਵੀ ਪਤਾ ਨਹੀਂ ਚੱਲਿਆ, ਕਿਉਂਕਿ ਇਹ ਅਜਿਹੀ ਪ੍ਰਥਾ ਸੀ ਜਿਸ ਨੂੰ ਨਾ ਕੇਵਲ ਸਮਾਜਿਕ ਤੌਰ ਦੇ ਉੱਤੇ ਮਾਨਤਾ ਮਿਲ ਚੁੱਕੀ ਸੀ, ਬਲਕਿ ਇਹ ਦਿਨ ਬ ਦਿਨ ਵੱਧਦੀ ਜਾ ਰਹੀ ਸੀ ਤੇ ਉਹ ਪ੍ਰਥਾ ਸੀ ਬਾਲ ਵਿਆਹ ਦੀ ਪ੍ਰਥਾ। ਲੇਕਿਨ ਅੱਜ ਇਸ ਮੰਚ ਤੇ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਭਾਰਤ ਨੇ ਲਗਭਗ ਇਸ ਕੁਪ੍ਰਥਾ ਦੇ ਉੱਤੇ ਪੂਰਾ ਕਬਜ਼ਾ ਕਰ ਲਿਆ ਹੈ, ਪੂਰੀ ਤਰ੍ਹਾਂ ਸਮਾਪਤ ਕਰ ਦਿੱਤਾ ਹੈ। ਹਾਲਾਂਕਿ ਇੱਕਾ ਦੁੱਕਾ ਇਹ ਹਜੇ ਵੀ ਬਾਲ ਵਿਵਾਹ ਦੀਆਂ ਘਟਨਾਵਾਂ ਜਾਂ ਸਮਾਚਾਰ ਸਾਹਮਣੇ ਆਉਂਦੇ ਰਹਿੰਦੇ ਨੇ, ਲੇਕਿਨ ਅਗਰ ਅਸੀਂ ਅੰਕੜਿਆਂ ਦੇ ਉੱਤੇ ਨਿਗਾਹ ਮਾਰੀਏ ਤਾਂ ਜਿਹੜੀਆਂ ਲਗਭਗ 1906 ਦੇ ਆਲੇ ਦੁਆਲੇ 43-44% ਤੱਕ ਸੀ, 2006 ਤੱਕ ਆਉਂਦਿਆਂ ਵੀ ਇਹ ਇਹੀ ਪਰਸੈਂਟੇਜ ਰਹੀ। ਅੱਜ ਉਹ ਪਰਸੈਂਟੇਜ ਘਟ ਕੇ ਬਹੁਤ ਘੱਟ ਹੋ ਚੁੱਕੀ ਹੈ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ ਅੱਜ ਦੇ ਇਸ ਯੁੱਗ ਦੇ ਵਿੱਚ, ਅਜੋਕੇ ਸਮੇਂ ਦੇ ਵਿੱਚ। ਇਹ ਪ੍ਰਥਾ ਕੀ ਸੀ, ਕਿਉਂ ਪਈ ਪ੍ਰਥਾ? ਤੇ ਅੱਜ ਜਦੋਂ ਇਹ ਪ੍ਰਥਾ ਦੇ ਉੱਤੇ ਬਹੁਤ ਸਾਰੇ ਐਕਟ ਬਣ ਚੁੱਕੇ ਨੇ ਕਿ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਜਦੋਂ ਤੱਕ ਬੱਚੇ ਬਾਲਗ ਨਹੀਂ ਹੁੰਦੇ ਉਹਨਾਂ ਦਾ ਵਿਆਹ ਨਾ ਕੀਤਾ ਜਾਵੇ, ਅਗਰ ਫਿਰ ਵੀ ਲੋਕ ਕਰਦੇ ਨੇ ਤੇ ਉਹਨਾਂ ਵਿਰੁੱਧ ਕੀ ਕਾਰਵਾਈ ਕੀਤੀ ਜਾ ਸਕਦੀ ਹੈ, ਇਹ ਇੱਕ ਚਰਚਾ ਬਣ ਗਈ ਤੇ ਅਸੀਂ ਵੀ ਉਸ ਚਰਚਾ ਨੂੰ ਇਸ ਮੰਚ ਤੱਕ ਲੈ ਕੇ ਆਏ ਆਪਣੇ ਮਹਿਮਾਨਾਂ ਦੇ ਜ਼ਰੀਏ। ਤੇ ਸਭ ਤੋਂ ਪਹਿਲਾਂ ਉਹਨਾਂ ਮਹਿਮਾਨਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਾਦਾ ਜਿਨ੍ਹਾਂ ਨੂੰ ਅੱਜ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ ਇਸ ਪ੍ਰਥਾ ਕਹਿ ਲਓ ਜਾਂ ਕੁਪ੍ਰਥਾ ਕਹਿ ਲਓ, ਇਸ ਦੇ ਉੱਤੇ ਚਰਚਾ ਕਰਨ ਦੇ ਲਈ, ਕਿਉਂਕਿ ਸਾਡਾ ਅੱਜ ਦਾ ਵਿਸ਼ਾ ਵੀ ਹੈ ਬਾਲ ਵਿਆਹ ਰਹਿਤ ਭਾਰਤ, ਇੱਕ ਚਰਚਾ। ਤੇ ਇਹ ਚਰਚਾ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਨਾਲ ਬੈਠੇ ਨੇ ਮੈਡਮ ਨੇ ਡਾਕਟਰ ਸਿਮਰਨ ਸਿੱਧੂ, ਜੋ ਕਿ ਮੁਖੀ ਨੇ ਪੱਤਰਕਾਰਿਤਾ ਅਤੇ ਜਨਸੰਚਾਰ ਵਿਭਾਗ ਦੁਆਬਾ ਕਾਲਜ ਜਲੰਧਰ ਦੇ। ਤੁਹਾਡੇ ਕੋਲੋਂ ਬਹੁਤ ਕੁਝ ਜਾਣਾਂਗੇ ਮੈਡਮ ਅੱਜ ਦੀ ਇਸ ਕੁਪ੍ਰਥਾ ਬਾਰੇ ਵੀ ਇਹ ਆਖਿਰ ਕੀ ਸੀ ਇਹ ਕੁਪ੍ਰਥਾ, ਕਿਉਂ ਚਾਲੂ ਹੋਈ ਭਾਰਤ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ।
ਦੂਸਰੇ ਮਾਹਿਰ ਮਹਿਮਾਨ ਨੇ ਐਡਵੋਕੇਟ ਮਨਪ੍ਰੀਤ ਕੌਰ ਸਿੱਧੂ, ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਨਾਲ ਹੀ ਇਹ ਅੰਤਰਰਾਸ਼ਟਰੀ ਮਾਨਵ ਅਧਿਕਾਰ ਸੰਗਠਨ ਦੇ ਲੀਗਲ ਐਡਵਾਈਜ਼ਰ ਵੀ ਨੇ। ਤੇ ਕਿਉਂਕਿ ਬਹੁਤ ਸਾਰੀਆਂ ਲੀਗਲ ਗੱਲਾਂ ਇਸ ਦੇ ਵਿੱਚ ਆਉਣਗੀਆਂ ਕਿ ਅੱਜ ਵੀ ਜਦੋਂ ਕੋਈ ਇਹ ਬਾਲ ਵਿਵਾਹ ਕਰਦਾ ਹੈ ਤਾਂ ਕੀ ਉਸ ਨੂੰ ਸਜ਼ਾ ਹੋ ਸਕਦੀ ਹੈ, ਕਿਸ ਤਰ੍ਹਾਂ ਉਸ ਦੇ ਨਾਲ ਨਜਿੱਠਿਆ ਜਾ ਸਕਦਾ ਹੈ, ਜਾਂ ਇਹ ਸੂਚਨਾ ਕਿਸ ਤਰ੍ਹਾਂ ਪੁੱਜੇ ਕਿ ਬਾਲ ਵਿਵਾਹ ਹੈ ਤਾਂ ਉਸ ਦੇ ਉੱਤੇ ਕੌਣ ਕਾਰਵਾਈ ਕਰ ਸਕਦਾ ਹੈ। ਬਹੁਤ ਸਾਰੀਆਂ ਗੱਲਾਂ ਇਹਨਾਂ ਨਾਲ ਕਾਨੂੰਨਨ ਕਰਾਂਗੇ। ਮੈਡਮ ਸਿੱਧੂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਜ ਖੁਸ਼ੀ ਇਸ ਗੱਲ ਦੀ ਵੀ ਹੈ, ਦੋਨੋਂ ਹੀ ਮੈਡਮ ਸਿੱਧੂ ਹੈ ਸਾਡੇ ਕੋਲ।
ਸ਼ੁਕਰੀਆ ਜੀ।
ਸੋ ਦੋਸਤੋ, ਕਿਉਂਕਿ ਵਿਸ਼ਾ ਬਹੁਤ ਅਹਿਮ ਹੈ, ਮੈਂ ਚਾਹਾਂਗਾ ਕਿ ਅੰਤ ਤੱਕ ਇਸ ਵਿਸ਼ੇ ਦੇ ਉੱਤੇ ਤੁਸੀਂ ਵੀ ਦੇਖਿਆ ਜੇ ਔਰ ਸੰਜੀਦਾ ਹੋ ਕੇ ਇਸ ਨੂੰ ਸੁਣਿਆ ਜੇ ਵੀ ਆਖਿਰ ਇਹ ਪ੍ਰਥਾ ਚੱਲੀ ਕਿਉਂ, ਰੀਤ ਕਿਉਂ ਪਈ। ਸਭ ਤੋਂ ਪਹਿਲਾਂ ਮੈਡਮ, ਮੈਂ ਤੁਹਾਡੇ ਕੋਲੋਂ ਗੱਲ ਕਰਨਾ ਚਾਹਾਂਗਾ ਵੀ ਇਹ ਇਸ ਬਾਰੇ ਅਗਰ ਮੈਂ ਗੱਲ ਕਰਾਂ ਵੀ ਕਿਉਂਕਿ ਤੁਸੀਂ ਬਹੁਤ ਕੁਝ ਇਸ ਬਾਰੇ ਜਾਣਦੇ ਹੋਵਾਂਗੇ ਵੀ ਇਤਿਹਾਸ ਦੇ ਵਿੱਚ ਤੁਸੀਂ ਪ੍ਰੋਫੈਸਰ ਹੈਗੇ ਹੋ, PhD ਕੀਤੀ ਹੈ, ਮੈਂ ਜਾਣਾਂਗਾ ਵੀ ਇਹ ਪ੍ਰਥਾ ਕੁਪ੍ਰਥਾ ਬਣ ਗਈ, ਇਹ ਕਿਉਂ ਚੱਲੀ, ਆਖਿਰ ਭਾਰਤ ਦੇ ਵਿੱਚ ਇਸ ਦਾ ਆਰੰਭ ਕਿਉਂ ਕੀਤਾ ਗਿਆ?
ਸ਼ਮੀ ਜੀ, ਜਦੋਂ ਗੱਲ ਸ਼ੁਰੂ ਕਰਦੇ ਹਾਂ ਤੇ ਮੈਨੂੰ ਇਹ ਲੱਗਦਾ ਤੁਸੀਂ ਸ਼ੁਰੂ 'ਚ ਹੀ ਕਿਹਾ ਕਿ ਇਹ ਪ੍ਰਥਾ, ਮੈਂ ਇਹ ਸਮਝਦੀ ਹਾਂ ਜਾਂ ਫਿਰ ਜਦੋਂ ਤੁਸੀਂ ਪਿੱਛੇ ਸਾਰਾ ਪਿਛੋਕੜ ਪੜ੍ਹਦੇ ਹੋ, ਕਲਚਰ ਨੂੰ ਸਮਝਣ ਦੀ ਗੱਲ ਕਰਦੇ ਹੋ, ਤੇ ਕਲਚਰ ਇੱਕ ਕੁਨਬੇ ਤੋਂ ਵੱਡਾ ਸਮਾਜ ਬਣਦਾ ਬਣਦਾ ਉਸ ਦੇ ਵਿੱਚ ਸਿਰਫ ਭਾਰਤ ਨਹੀਂ ਆ ਜਾਂਦਾ, ਸਾਊਥ ਈਸਟ ਏਸ਼ੀਅਨ ਕੰਟਰੀਜ਼ ਆ ਜਾਂਦੇ ਆ, ਸਾਊਥ ਅਫਰੀਕਾ ਆ ਜਾਂਦਾ ਤੇ ਇਹ ਸਮਝ ਆਉਂਦੀ ਹੈ ਕਿ ਇਹ ਉਹ ਖਿੱਤਾ ਹੈ ਜਿਹਦੇ ਵਿੱਚ ਇਹ ਐਥਨਿਕ ਕੰਟਰੀਜ਼ ਨੇ ਜਿਨ੍ਹਾਂ 'ਚ ਕਲਚਰ, ਸੱਭਿਆਚਾਰ ਬਹੁਤ ਹਾਵੀ ਰਿਹਾ, ਰਿਲੀਜਨ ਬਹੁਤ ਹਾਵੀ ਰਿਹਾ। ਤੇ ਇਹ ਜਿਹੜੀ ਕੁਪ੍ਰਥਾ, ਅੱਜ ਅਸੀਂ ਇਹਨੂੰ ਕੁਪ੍ਰਥਾ ਕਹਿੰਦੇ ਆ, ਹੈ ਨਹੀਂ, ਬਹੁਤ ਘਟ ਗਈ ਹੈ। ਔਰ ਜਦੋਂ ਕਿਤੇ ਅਸੀਂ ਇਹਦੀ ਦੁਰਵਰਤੋਂ ਕਰਦੇ ਪਏ ਆ, ਪ੍ਰਥਾ ਹੁਣ ਹੈ ਨਹੀਂ। ਜਿਵੇਂ ਬਾਕੀ ਕਿਤੇ ਤੁਸੀਂ ਵੇਖੋ ਸਤੀ ਸੀਗੀ ਨਾ, ਸਤੀ ਕਦੋਂ ਖਤਮ ਹੋ ਗਈ? ਸਮਾਜ ਨੇ ਸਾਥ ਦਿੱਤਾ ਤੇ ਉਹ ਖਤਮ ਹੋ ਗਈ। ਔਰ ਉਸੇ ਤਰ੍ਹਾਂ ਇਹ ਪ੍ਰਥਾ ਜਿਹੜੀ ਸੀਗੀ, ਇਹ ਕੁਪ੍ਰਥਾ ਬਣੀ, ਤੁਸੀਂ ਆਪ ਜ਼ਿਕਰ ਕੀਤਾ, ਸਹਿਜੇ ਸਹਿਜੇ ਇਹ ਖਤਮ ਹੁੰਦੀ ਹੁੰਦੀ ਖਤਮ ਹੋ ਗਈ ਹੈ। ਹੁਣ ਜਦੋਂ ਕੋਈ ਇਹ ਗੱਲ ਹੋਏਗੀ ਤੇ ਉਹਦੇ ਅੱਗੇ ਕਾਨੂੰਨ ਹੈ, ਸਜ਼ਾ ਹੋਏਗੀ।
ਜੀ ਜੀ
ਉਹ ਕੁਪ੍ਰਥਾ, ਉਹ ਪ੍ਰਥਾ ਹੀ ਨਹੀਂ ਰਹਿ ਗਈ। ਤੇ ਕਿਹਾ ਜਾਂਦਾ ਕਿ ਜਿਹੜੀ ਪ੍ਰਥਾ ਹੁੰਦੀ ਆ ਉਹ ਰਿਚੁਅਲਸ, ਨੋਰਮਸ ਕਿਸੇ ਸੱਭਿਆਚਾਰ ਦੇ ਹੁੰਦੇ ਆ, ਜਿੱਥੇ ਉਹ ਸਾਨੂੰ ਜਦੋਂ ਅਸੀਂ ਤਰੱਕੀ, ਮਨੁੱਖ ਤਰੱਕੀ ਕਰਦਾ ਹੈ, ਜਿੱਥੇ ਉਹ ਇੱਕ ਵਿਘਨ ਬਣ ਜਾਂਦਾ ਹੈ, ਜਾਂ ਫਿਰ ਤੁਸੀਂ ਇਹ ਕਹਿ ਲਓ ਕਿ ਸਾਡੇ ਡਿਵੈਲਪਿੰਗ ਵਿਕਾਸਸ਼ੀਲ ਮੁਲਕ ਜਾਂ ਅਵਿਕਸਿਤ ਥਰਡ ਵਰਲਡ ਕੰਟਰੀਜ਼, ਉਹਨਾਂ ਦੀ ਇਹ ਜਿਹੜੀ ਪ੍ਰਥਾ ਸੀਗੀ ਉਹਨੂੰ ਜਦੋਂ ਅਸੀਂ ਡਿਵੈਲਪ ਕਰ ਰਹੇ ਹਾਂ, ਸਾਨੂੰ ਇੱਕ ਹਿੰਡਰੈਂਸ, ਰੁਕਾਵਟ ਲੱਗੀ, ਇਹਦੇ ਉੱਤੇ ਕਾਨੂੰਨ ਬਣ ਗਿਆ।
ਮੈਂ ਫਿਰ ਤੁਹਾਡੇ ਕੋਲ ਆਵਾਂਗਾ ਕਿਉਂਕਿ ਅਸੀਂ ਹਲੇ ਲਗਭਗ ਬੜੀ ਦੇਰ ਗੱਲਾਂ ਕਰਨੀਆਂ ਨੇ, ਲੇਕਿਨ ਸਾਡੇ ਕੋਲ ਨੇ ਮੈਡਮ ਸਿੱਧੂ। ਮੈਡਮ ਸਿੱਧੂ, ਤੁਸੀਂ ਹੈ ਤਾਂ ਐਡਵੋਕੇਟ ਹੋ, ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹਾਂਗਾ ਇਸ ਤੋਂ ਪਹਿਲਾਂ, ਕਿਉਂਕਿ ਤੁਸੀਂ ਬਹੁਤ ਕੁਝ ਇਸ ਬਾਰੇ ਜਾਣਦੇ ਹੋ, ਇਸ ਬਾਰੇ ਪੜ੍ਹਿਆ ਵੀ ਹੋਏਗਾ।
ਅੱਜ ਚਰਚਾ ਕਰਨ ਦੀ ਜ਼ਰੂਰਤ ਪੈ ਰਹੀ ਹੈ। ਇਹਨਾਂ ਨੇ ਕਿਹਾ ਵੀ ਇਹ ਜਿਸ ਤਰ੍ਹਾਂ ਸਤੀ ਕਦੋਂ ਹਟ ਗਈ ਪਤਾ ਹੀ ਨਹੀਂ, ਹੁੰਦੀ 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 ਆਪਣੇ ਆਪ ਹੀ ਸਮਾਜ ਜਦੋਂ ਥੋੜ੍ਹਾ ਜਿਹਾ ਜਾਗਰੂਕ ਹੋਇਆ ਤਾਂ ਆਪਣੇ ਆਪ ਇਹ ਚੀਜ਼ਾਂ ਹਟ ਗਈਆਂ। ਅੱਜ ਵੀ ਸਮਾਜ ਜਾਗਰੂਕ ਹੋ ਰਿਹਾ, ਲੇਕਿਨ ਮੇਰਾ ਵਿਸ਼ਾ ਹੈ ਅੱਜ ਦਾ ਵੀ ਇਹ ਭਾਰਤ ਬਾਲ ਵਿਆਹ ਰਹਿਤ ਹੋ ਗਿਆ ਹੈ। ਮੈਂ ਸਮਝਦਾ ਇਸ ਦੀ ਅੱਜ ਸਮੇਂ ਵਿੱਚ ਅੱਜ ਅਸੀਂ Doordarshan ਤੇ ਇਸ ਦੀ ਚਰਚਾ ਕਰ ਰਹੇ ਹਾਂ, ਜ਼ਰੂਰਤ ਕਿਉਂ ਪੈ ਰਹੀ ਹੈ?
ਜੀ ਸ਼ਮੀ ਜੀ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ ਕਿ ਅੱਜ ਸਾਨੂੰ ਇਸ ਦੀ ਜ਼ਰੂਰਤ ਕਿਉਂ ਪੈ ਰਹੀ ਹੈ, ਕਿਉਂਕਿ ਹਜੇ ਵੀ ਕਿਸੇ ਭਾਰਤ ਦੇ ਕਿਸੇ ਕਿਸੇ ਹਿੱਸੇ ਦੇ ਵਿੱਚ ਇਹਦੇ ਕੇਸਿਸ ਆ ਰਹੇ ਨੇ, ਕਿਤੇ ਕਿਤੇ ਜਿੱਥੇ ਲੋਕ ਜ਼ਿਆਦਾ ਜਾਗਰੂਕ ਨਹੀਂ ਹੈਗੇ, ਜਿੱਥੇ ਅਨਪੜ੍ਹਤਾ ਅਸੀਂ ਕਹਿ ਸਕਦੇ ਹਾਂ ਕਿ ਹਜੇ ਵੀ ਹੈਗੀ ਹੈ, ਜਾਂ ਲੋਕ ਆਪਣਾ ਟ੍ਰੈਡੀਸ਼ਨ ਸਮਝਦੇ ਨੇ ਕਿ ਜਦੋਂ ਬੱਚਾ ਪੈਦਾ ਹੋ ਜਾਂਦਾ ਉਸ ਤੋਂ ਬਾਅਦ ਕਿਤੇ ਅੱਟੇ ਸੱਟੇ ਕਰ ਲੈਂਦੇ ਨੇ, ਜਾਂ ਫਿਰ ਉਹਨਾਂ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਮਝ ਨਹੀਂ ਹੈ ਹਜੇ ਵੀ ਕਿ ਇਸ ਦੇ ਉੱਪਰ ਕਾਨੂੰਨ ਬਣ ਚੁੱਕੇ ਨੇ, ਕਿਉਂਕਿ ਉਹ ਉਹਨਾਂ ਦੇ ਜਿਵੇਂ ਬਾਪ ਦਾਦਿਆਂ ਤੋਂ ਪਿੱਛੋਂ ਚੱਲਦਾ ਆ ਰਿਹਾ, ਜਿਵੇਂ ਉਹਨਾਂ ਨੇ ਦੇਖਿਆ ਉਹ ਚੀਜ਼ ਉਵੇਂ ਉਵੇਂ ਉਹਨੂੰ ਕੰਟੀਨਿਊ ਕਰਦੇ ਜਾ ਰਹੇ ਨੇ।
ਜੀ ਜੀ ਜੀ, ਬਿਲਕੁਲ ਬਿਲਕੁਲ। ਤੇ
ਤੇ ਕਾਨੂੰਨ ਬਣਨ ਤੋਂ ਬਾਅਦ ਇਸ ਦੇ ਵਿੱਚ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਕਾਨੂੰਨ ਬਣਨ ਤੋਂ ਬਾਅਦ ਹੁਣ ਇਹ ਹੈ ਕਿ ਆਪਣਾ ਭਾਰਤ ਬਹੁਤ ਹੀ ਇਸ ਦੀ ਮਾਤਰਾ ਕੇਸਿਸ ਦੀ ਬਹੁਤ ਹੀ ਘੱਟ ਹੋ ਗਈ ਹੈ।
ਜੀ, ਗੱਲ ਇਹ ਵੀ ਯੂਨੀਸੈਫ ਨੇ ਇੱਕ ਰਿਪੋਰਟ ਪਿੱਛੇ ਜੇ ਜਾਰੀ ਕੀਤੀ ਸੀਗੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਭਾਰਤ ਦੇ ਵਿੱਚ ਅਜੇ ਵੀ ਹਰ ਸਾਲ 15 ਲੱਖ ਬਾਲ ਵਿਵਾਹ ਹੁੰਦੇ ਨੇ। 15 ਲੱਖ ਇੱਕ ਮਾਇਨੇ ਰੱਖਦੇ ਨੇ ਵੀ ਅਸੀਂ ਜਦੋਂ ਗੱਲ ਕਰਦੇ ਹਾਂ ਭਾਰਤ ਬਾਲ ਵਿਆਹ ਰਹਿਤ ਹੋ ਗਿਆ। ਹਾਲਾਂਕਿ ਰਿਪੋਰਟ 5-6 ਸਾਲ ਪੁਰਾਣੀ ਹੈ, ਨਵੇਂ ਅੰਕੜੇ ਹਲੇ ਜਾਰੀ ਨਹੀਂ ਕੀਤੇ ਗਏ, ਲੇਕਿਨ ਇੱਕ ਅੰਕੜੇ ਤਾਂ ਹੈ ਤਾਂ ਚੌਂਕਾਉਣ ਵਾਲੇ ਵੀ ਅੱਜ ਤੋਂ 4-5 ਸਾਲ ਪਹਿਲਾਂ 2021 ਦੇ ਵਿੱਚ ਜਦੋਂ ਇਹ ਅੰਕੜੇ ਆਏ ਸੀਗੇ, ਇਹ ਰੇਟ ਬਹੁਤ ਸੀਗਾ। ਹੁਣ ਮੈਂ ਇੱਕ ਤੁਹਾਡੇ ਕੋਲ ਇਹ ਪੁੱਛਾਂ ਵੀ ਠੀਕ ਹੈ, ਇਹ ਉਸ ਵਕਤ ਰੇਟ ਸੀ, ਅੱਜ ਅਸੀਂ ਹੋਰ ਉਹਦੇ ਉੱਤੇ ਵੀ ਕਾਫੀ ਪਰਸੈਂਟ ਅਸੀਂ ਕਰ ਲਿਆ ਵੀ ਉਹਦੇ ਤੇ ਹੋ ਗਏ ਆ ਵੀ ਅਸੀਂ ਨਹੀਂ ਕਰ ਰਹੇ ਬਾਲ ਵਿਵਾਹ, ਲੇਕਿਨ ਬਾਲ ਵਿਵਾਹ ਦੀ ਜ਼ਰੂਰਤ ਕਿਉਂ ਪੈਂਦੀ ਹੈ ਡਾਕਟਰ ਸਾਹਿਬ?
ਡਾਵਰਾ ਜੀ, ਤੁਸੀਂ ਜਿਹੜੀ ਪਹਿਲੋਂ ਗੱਲ ਕੀਤੀ ਨਾ ਕਿ 2021 ਦੇ ਅੰਕੜੇ ਆਏ, ਉਹ 2006 ਚ 47% ਸੀ, 2021 ਚ 23% ਹੋ ਗਏ।
ਜੀ, 23% ਰਹਿ ਗਏ।
ਜਦੋਂ ਅਸੀਂ 2021 ਦੇ ਅੰਕੜੇ ਦੇਖਦੇ ਆ ਨਾ, ਯੂਨੀਸੈਫ ਦੀ ਜਿਹੜੀ ਰਿਪੋਰਟ ਆ, ਉਹ 15 ਲੱਖ ਇਸ ਕਰਕੇ ਆਖੇ ਕਿ ਉਹਨਾਂ ਨੇ ਕੋਵਿਡ ਦਾ ਟਾਈਮ ਪੀਰੀਅਡ ਵਿੱਚ ਲਿਆ।
ਓਕੇ
ਜਿਹੜਾ ਕੋਵਿਡ ਦਾ ਟਾਈਮ ਪੀਰੀਅਡ ਸੀਗਾ, ਉਹ ਬੜੇ ਤਰੀਕੇ ਦੇ ਘਾਣ ਕਰਕੇ ਗਿਆ।
ਜੀ,
ਉਸ ਵੇਲੇ ਜੇ ਤੁਸੀਂ ਯਾਦ ਕਰੋ, ਬਹੁਤ ਸਾਰੇ ਇਸ ਤਰ੍ਹਾਂ ਵਿਆਹ ਹੁੰਦੇ ਸੀ ਵੀ ਅੱਜ ਮੁੰਡਾ ਮਿਲਿਆ ਤੇ ਵਿਆਹ ਕਰ ਦੋ, ਤੇ ਪੰਜ ਜੀਆਂ ਨੇ ਜਾ ਕੇ ਵਿਆਹ ਕਰ ਦੇਣਾ,
ਅਭੀ ਪਤਾ ਨਹੀਂ ਵੀ ਹੁਣ ਇਹ ਕੋਵਿਡ ਚੋਂ ਨਿਕਲਣਾ ਕਿ ਨਹੀਂ, ਵਿਆਹ ਕਰ ਦੋ ਹੈ।
ਨਿਕਲਣਾ ਕਿ ਨਹੀਂ ਨਿਕਲਣਾ, ਵਿਆਹ ਕਰ ਦੋ।
ਠੀਕ ਹੈ
ਤੇ ਜਦੋਂ ਕਿਤੇ ਨਾ ਕਿਤੇ ਬਾਲ ਪ੍ਰਥਾ, ਸਾਡਾ ਬਾਲ ਵਿਆਹ ਦੀ ਇਹ ਇੱਕ ਰਿਚੁਅਲ ਚੱਲ ਰਿਹਾ ਸੀਗਾ, ਜਿਵੇਂ ਕਿ ਵਕੀਲ ਸਾਹਿਬ ਨੇ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਟ੍ਰੈਡੀਸ਼ਨ ਸੀਗੀ ਵੀ ਦਾਦਿਆਂ ਪੜਦਾਦਿਆਂ ਦੇ ਇਸ ਤਰ੍ਹਾਂ ਤੇ ਵੱਟੇ ਸੱਟੇ 'ਚ ਇਸ ਤਰ੍ਹਾਂ ਵਿਆਹ ਹੁੰਦੇ ਸੀਗੇ।
ਜੀ ਜੀ
ਉੱਥੇ ਇਹ ਲੱਗਾ ਵੀ ਕੋਵਿਡ ਦੇ ਦੌਰਾਨ ਕਿ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ, ਇਹਦੇ ਤੋਂ ਫਾਰਗ ਹੋ ਜਾਵਾਂਗੇ।
ਜੀ ਜੀ
ਤੇ ਉਹ ਮੈਨੂੰ ਇਹ ਲੱਗਦਾ ਕੋਵਿਡ 'ਚ ਬਹੁਤ ਜ਼ਿਆਦਾ ਵਿਆਹ ਹੋਏ ਨੇ।
ਜੀ ਜੀ
ਔਰ ਜੇ ਅੱਜ ਸਾਨੂੰ ਇਹ ਚਰਚਾ ਦੀ ਲੋੜ ਪੈ ਗਈ ਹੈ ਤੇ ਅਸੀਂ ਉਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਜੀ।
ਪਰ ਨਾਲ ਦੀ ਨਾਲ ਅਸੀਂ ਜੇ ਮੰਨ ਕੇ ਚੱਲੀਏ ਕਿ ਸਰਕਾਰ ਬਹੁਤ ਸਾਰੀਆਂ ਇਹੋ ਜਿਹੀਆਂ ਸਕੀਮਸ ਲੈ ਕੇ ਆ ਰਹੀ ਹੈ ਕਿ ਅਸੀਂ ਬਾਲ ਵਿਆਹ ਨੂੰ ਕਿਵੇਂ ਹਟਾਉਣਾ ਹੈ, ਘਟਾਉਣਾ ਹੈ, ਖਾਸ ਕਰਕੇ ਜਦੋਂ ਬੱਚੀਆਂ ਦੀ ਗੱਲ ਆ ਜਾਂਦੀ ਹੈ।
ਬਿਲਕੁਲ।
ਦੇਖੋ, ਜਦੋਂ ਵਿਆਹ ਹੁੰਦਾ ਹੈ ਬੱਚੇ ਦਾ, ਦੋ ਬੱਚਾ ਬੱਚੀ, ਬੱਚਾ ਪੜ੍ਹ ਲਿਖ ਗਿਆ, ਵੱਡਾ ਹੋਇਆ, ਉਹ ਕਹਿੰਦਾ ਮੈਂ ਨਹੀਂ ਲੈ ਕੇ ਆਉਣਾ ਮੁਕਲਾਵਾ, ਉਹ ਤੇ ਪੜ੍ਹੀ ਨਹੀਂ, ਮੈਂ ਤੇ ਪੜ੍ਹਿਆ ਲਿਖਿਆ।
ਬਿਲਕੁਲ।
ਜਦੋਂ ਵਿਆਹ ਟੁੱਟ ਜਾਵੇ, ਇਹ ਕਾਨੂੰਨ ਇਹ ਦੱਸਣਗੇ ਕੀ ਹੈ, ਜਿਹੜੀ ਬੱਚੀ ਹੈ ਉਹ ਵੀ ਤਾਂ ਵਿਆਹੀ ਗਈ, ਉਹ ਫਿਰ ਦੂਸਰਾ ਵਿਆਹ ਹੋਣਾ।
ਬਿਲਕੁਲ।
ਤੇ ਸਾਡੇ ਤੇ ਸਮਾਜ 'ਚ ਇਹ ਚੀਜ਼ ਨੂੰ ਇੰਨਾ ਅਸੈਪਟ ਹੀ ਨਹੀਂ ਕਰਦੇ ਹੈਗੇ। ਇਹ ਸਾਰੀਆਂ ਚੀਜ਼ਾਂ ਤੋਂ ਬਣਿਆ ਕਿ ਸਾਨੂੰ ਆ ਗਿਆ ਰਾਈਟ ਟੂ ਐਜੂਕੇਸ਼ਨ 2010 ਦੇ ਵਿੱਚ। ਕਿਤੇ ਨਾ ਕਿਤੇ ਜਿਹੜੀ ਐਜੂਕੇਸ਼ਨ ਆ ਉਹ ਬੜੀ ਇੰਪੋਰਟੈਂਟ ਆ ਇਸ ਪ੍ਰਥਾ ਨੂੰ ਖਤਮ ਕਰਨ ਚ। ਜਿੰਨੀ ਦੇਰ ਤੱਕ ਅਸੀਂ ਆਪ ਇਹ ਗੱਲ ਨਹੀਂ ਸਮਝ ਲੈਂਦੇ ਕਿ ਮਾਂ ਬਾਪ ਪ੍ਰੈਸ਼ਰਾਈਜ਼ ਕਰ ਰਹੇ ਨੇ, ਨਹੀਂ, ਸਮਾਜ ਪ੍ਰੈਸ਼ਰਾਈਜ਼ ਕਰ ਰਿਹਾ ਵੀ ਇਹ ਵਿਆਹੁਣੇ ਆ, ਇਹ ਸਾਡੇ ਟ੍ਰੈਡੀਸ਼ਨ ਚੱਲਦੀ ਆ ਰਹੀ ਹੈ।
ਜੀ ਜੀ।
ਕਿਉਂਕਿ ਮੈਂ ਅੱਜ ਮੈਂ ਵੀ ਬੇਟੀ ਆ, ਮੈਂ ਜਦੋਂ ਆਲੇ ਦੁਆਲੇ ਦੇਖਦੀ, ਅੱਜ ਕੱਲ੍ਹ ਤੇ ਹੈ ਹੀ ਇੱਕ ਲੜਕੀ, ਦੋ ਲੜਕੀਆਂ, ਹਨਾ, ਤੇ ਉਹ ਆਪਣੀ ਬੱਚੀ ਤੇ ਇੰਨਾ ਜ਼ਿਆਦਾ ਐਮਫਸਾਈਜ਼ ਕਰ ਰਹੇ ਉਹਦੀ ਪੜ੍ਹਾਈ ਦੇ ਉੱਤੇ ਕਿ ਉਹਨੂੰ ਆਪਣਾ ਇਹ ਨਹੀਂ ਸਮਝਦੇ ਕਿ ਇਹ ਪਰਾਇਆ ਧਨ ਆ।
ਬਿਲਕੁਲ। ਬਿਲਕੁਲ, ਕਿਉਂਕਿ ਇਹ ਤੁਸੀਂ ਕਿਹਾ ਵੀ ਇਹ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਐਜੂਕੇਸ਼ਨ ਬੜਾ ਮਹੱਤਵਪੂਰਨ ਇਹਦੇ 'ਚ ਪਹਿਲੂ ਹੈਗਾ ਏ, ਕਿਉਂਕਿ ਪਹਿਲੇ ਜਿਹੜੇ ਐਜੂਕੇਸ਼ਨ ਨਹੀਂ ਸੀ ਇੰਨੀ ਹੁੰਦੀ ਤਾਂ ਇਹ ਚੀਜ਼ਾਂ ਵੀ ਹੁੰਦੀਆਂ ਸੀਗੀਆਂ।
ਜੀ ਜੀ ਜੀ।
ਲੇਕਿਨ ਇਹ ਤੁਹਾਡੇ ਨਾਲ ਮੈਂ ਸਾਰੀਆਂ ਗੱਲਾਂ ਕਰਾਂਗਾ। ਇੱਕ ਮੈਡਮ, ਹੁਣ ਕਾਨੂੰਨਨ ਗੱਲ ਕਰੀਏ, 1929 28 29 ਦੇ ਵਿੱਚ ਕਾਨੂੰਨ ਬਣਾਇਆ ਗਿਆ ਸੀਗਾ, ਕਿਉਂਕਿ ਮੱਧਕਾਲੀਨ ਭਾਰਤ ਤੋਂ ਅਸੀਂ ਮੰਨ ਲੈਂਦੇ ਹਾਂ ਪਹਿਲੇ 1828 ਸ਼ਾਇਦ 1800 ਸਮਥਿੰਗ ਦੇ ਵਿੱਚ ਕਾਨੂੰਨ ਬਣਿਆ ਸੀ,
ਹਾਂਜੀ,
ਜੀ
ਫਿਰ ਉਹ ਤੋਂ ਬਾਅਦ 1929, ਫਿਰ ਉਹ ਤੋਂ ਬਾਅਦ ਆਜ਼ਾਦ ਭਾਰਤ ਦੇ ਵਿੱਚ 2006 ਦੇ ਵਿੱਚ ਆ ਕੇ ਅਮੈਂਡਮੈਂਟ ਹੋਈ ਇਹਦੇ ਵਿੱਚ, ਜਿਸ ਦੇ ਕਾਨੂੰਨ ਦੇ ਵਿੱਚ ਮੰਨ ਲਓ ਕਿਹਾ ਵੀ ਕੰਮ ਕਾਫੀ ਉਹਦੇ ਵਿੱਚ ਹੋਇਆ ਵੀ ਇੰਨੀ ਦੇਰ ਕਿਉਂ ਲੱਗ ਗਈ, ਜਦੋਂ ਸਾਨੂੰ ਪਤਾ ਹੈ ਵੀ ਇੱਕ ਕੁਪ੍ਰਥਾ ਹੋ ਚੱਲੀ ਹੈ, ਇਸ ਤਰ੍ਹਾਂ ਕੁਝ ਹੋ ਚੱਲਿਆ।
ਜੀ ਜੀ ਬਿਲਕੁਲ।
ਹਾਲਾਂਕਿ ਚਲੋ ਇਹ ਸਰਕਾਰੀ ਪੱਖ ਹੈ ਵੀ ਉਹਨਾਂ ਨੇ ਸਰਕਾਰ ਦੇ ਆਪਣੇ ਹਿਸਾਬ ਨਾਲ ਕਰ ਲਿਆ, ਲੇਕਿਨ ਕੀ ਸੀ ਪਹਿਲਾ ਕਾਨੂੰਨ, ਉਹਦੇ ਵਿੱਚ ਕੀ ਅਮੈਂਡ ਕੀਤਾ ਗਿਆ 2006 'ਚ?
ਜੀ, ਇਹ ਤੁਹਾਨੂੰ ਥੋੜ੍ਹੀ ਜਿਹੀ ਮੈਂ ਹੋਰ ਜਾਣਕਾਰੀ ਦੇਵਾਂਗੀ ਇਹਦੇ ਵਿੱਚ ਕਿ ਰਾਏ ਸਾਹਿਬ ਹਰੀਬਿਲਾਸ ਸ਼ਾਰਦਾ ਜੀ ਸੀਗੇ, ਜਿਨ੍ਹਾਂ ਨੇ ਹਿੰਦੂ ਚਾਈਲਡ ਮੈਰਿਜ ਬਿੱਲ ਪੇਸ਼ ਕੀਤਾ ਸੀਗਾ 1927 ਦੇ ਵਿੱਚ ਜੀ, ਜੋਸ਼ੀ ਕਮੇਟੀ ਦੇ ਕੋਲ।
ਜੀ
ਤੇ ਫਿਰ ਉਸ ਦੀ ਰੈਕਮੈਂਡੇਸ਼ਨ ਤੋਂ ਬਾਅਦ ਚਾਈਲਡ ਮੈਰਿਜ ਰਿਸਟ੍ਰੇਨ ਐਕਟ ਬਣਿਆ ਸੀ 1929 ਦੇ ਵਿੱਚ।
ਜੀ। 29 'ਚ, ਬਿਲਕੁਲ
ਤੇ ਉਸ ਤੋਂ ਬਾਅਦ ਫਿਰ ਉਸ ਦੇ ਵਿੱਚ ਜਿਹੜੀ ਉਮਰ ਸੀ, ਲੜਕੀ ਦੀ ਉਮਰ 14 ਸਾਲ ਸੀ ਤੇ ਲੜਕੇ ਦੀ ਉਮਰ ਸੀਗੀ ਉਸ ਦੇ ਵਿੱਚ 18 ਸਾਲ।
ਬਿਲਕੁਲ।
ਤੇ ਉਹ ਦੇਖਦੇ ਹੋਏ ਇਸ ਤੋਂ ਬਾਅਦ ਅਮੈਂਡਮੈਂਟ ਆਈ 1978 ਦੇ ਵਿੱਚ, ਜਿਹਦੇ ਵਿੱਚ ਉਮਰ ਕੀਤੀ ਗਈ 21 ਸਾਲ ਲੜਕੇ ਦੀ ਤੇ 16 ਸਾਲ ਲੜਕੀ ਦੀ, ਜੋ ਕਿ ਹੁਣ ਵੀ ਬਰਕਰਾਰ ਹੈ, ਜਿਹੜਾ 2006 ਦਾ ਐਕਟ।
ਓਕੇ ਜੀ। ਉਹਦੇ 'ਚ 18 ਸਾਲ ਕਰ ਦਿੱਤੇ,
18 ਸਾਲ।
ਹਾਂਜੀ, 18 ਸਾਲ ਕੀਤੀ ਇਹਨਾਂ ਨੇ।
ਉਹਦੇ 'ਚ 18 ਸਾਲ ਕਰ ਦਿੱਤੇ। 2006 ਚ ਲੜਕੀ ਦੀ ਉਮਰ 18 ਸਾਲ ਕਰ ਦਿੱਤੀ।
ਹਾਂਜੀ, ਹਾਂਜੀ, ਤੇ ਉਸ ਤੋਂ ਬਾਅਦ ਹੁਣ ਜਦੋਂ 2021 ਦੇ ਵਿੱਚ ਇੱਕ ਬਿੱਲ ਪੈਂਡਿੰਗ ਹੈ, ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਲੜਕੇ ਦੀ ਉਮਰ 21 ਸਾਲ ਹੈ ਤੇ ਲੜਕੀ ਦੀ ਵੀ ਉਮਰ 21 ਸਾਲ ਕਰੋ, ਜਿਹੜਾ ਕਿ ਹਜੇ ਪੈਂਡਿੰਗ ਹੈ, ਹਜੇ ਪਾਸ ਨਹੀਂ ਹੋਇਆ ਹੈਗਾ।
ਮਤਲਬ ਇਹਦੇ ਵਿੱਚ ਇੱਕ ਚੀਜ਼ ਆ ਗਈ ਬਾਲਗ, ਜਿਹਨੂੰ ਆਪਾਂ ਕਹਿੰਦੇ ਨੇ ਅਡਲਟ ਹੋ ਜਾਣਾ, ਬਾਲਗ ਹੋ ਜਾਣਾ, ਇਹ ਚੀਜ਼ ਆ ਗਈ ਨਾ ਵੀ ਪਹਿਲੇ ਲੜਕੀ ਮੇਜਰ ਹੋ ਗਈ, ਮਤਲਬ ਅਡਲਟ ਹੋ ਗਈ।
ਮੇਜਰ
ਪਹਿਲੇ ਆਪਾਂ ਕਹਿੰਦੇ ਸੀ ਵੀ 16 ਸਾਲ ਵਾਲੀ ਲੜਕੀ ਜਿਹੜੀ ਆ ਉਹ ਮੈਰਿਜੇਬਲ ਹੈ ਜਿਹੜੇ ਕਾਨੂੰਨ ਦੇ ਮੁਤਾਬਕ, ਲੇਕਿਨ 2006 ਦੇ ਵਿੱਚ ਇਹ ਅਮੈਂਡ ਹੋਈ ਸੀ ਵੀ ਨਹੀਂ, ਇਹ 18 ਸਾਲ ਦੀ ਲੜਕੀ ਹੋਣਾ ਲਾਜ਼ਮੀ ਹੈਗਾ, ਤਾਂ ਹੀ ਮਤਲਬ ਉਹ ਕੀਤਾ ਜਾਏਗਾ।
ਜੀ ਬਿਲਕੁਲ 18 ਸਾਲ, ਹਾਂਜੀ, 18 ਸਾਲ ਤੋਂ ਘੱਟ ਜੇ ਕਿਸੇ ਲੜਕੀ ਦਾ ਵਿਆਹ ਹੁੰਦਾ ਤਾਂ ਉਹਨੂੰ ਇਹ ਮੰਨਿਆ ਜਾਂਦਾ ਹੈ ਕਿ ਇਹ ਬਾਲ ਵਿਵਾਹ ਹੋਇਆ ਜੀ।
18 ਸਾਲ ਜੀ ਬਾਲ ਵਿਵਾਹ ਹੋਇਆ। ਗੱਲ ਤੁਹਾਡੇ ਕੋਲ ਥੋੜੀ ਜਿਹੀ ਕਾਨੂੰਨ ਦੀ ਕਰਾਂ। ਮੰਨ ਲਓ ਵੀ ਅੱਜ ਦੀ ਤਾਰੀਖ ਦੇ ਵਿੱਚ 18 ਸਾਲ ਤੋਂ ਬਹੁਤ ਸਾਰੇ ਖਾਸ ਕਰਕੇ ਰੂਰਲ ਏਰੀਆ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਹੈ ਬੱਚੀਆਂ ਦਾ 18 ਸਾਲ ਤੋਂ ਥੱਲੇ, ਹੁਣ 17 ਦੀ ਹੋ ਜਾਵੇ, ਫਿਰ ਜਿਹੜੀ 17 17.5, ਵੈਸੇ ਤਾਂ ਇੱਕ ਦਿਨ ਵੀ ਘੱਟ ਹੈ ਤਾਂ ਉਹ ਅੰਡਰ ਲਾ ਨਹੀਂ ਸੀ ਕਰ ਸਕਦੇ, ਲੇਕਿਨ ਹੋ ਰਿਹਾ, ਅਜਿਹਾ ਹੋ ਰਿਹਾ ਹੈ, ਫਿਰ ਉਹ ਕੀ ਕਰਨ ਜੇ ਕਿਸੇ ਨੂੰ ਪਤਾ ਲੱਗ ਜਾਵੇ?
ਹਾਂਜੀ, ਇਹ ਤੁਹਾਨੂੰ ਮੈਂ ਦੱਸਦੀ ਹਾਂ ਕਿ ਜੇ ਕਿਸੇ ਨੂੰ ਪਤਾ ਲੱਗਦਾ
ਅਗਰ ਮਾਂ ਪਿਓ ਦੀ ਇੱਕ, ਮੈਂ ਇੱਕ ਇੱਥੇ ਜੋੜਦਾ ਵੀ ਦੋਨੇ ਪਰਿਵਾਰਾਂ ਦੀ ਰਜ਼ਾਮੰਦੀ ਹੈ ਵਿਆਹ ਕਰਨ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਤਾਂ ਜੇ ਕਿਸੇ ਨੂੰ ਪਤਾ ਲੱਗਦਾ ਕਿ ਇਹ ਬਾਲ ਵਿਵਾਹ ਹੋ ਰਿਹਾ, ਉਹਦੇ ਲਈ ਤੁਸੀਂ ਤੁਰੰਤ ਸ਼ਿਕਾਇਤ ਕਰੋ।
ਜੀ
ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇੱਕ ਨੰਬਰ ਹੈ 1098, 1098 ਤੇ ਤੁਸੀਂ ਨੰਬਰ ਡਾਇਲ ਕਰਕੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ।
ਜੀ ਜੀ
ਸੈਕੰਡਰੀ ਫਿਰ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਸਕਦੇ ਹੋ।
ਓਕੇ
ਇੱਕ ਕਾਨੂੰਨ ਦੇ ਮੁਤਾਬਕ ਇਸ ਐਕਟ ਦੇ ਅਧੀਨ ਇੱਕ ਲਗਾਏ ਜਾਂਦੇ ਨੇ ਚਾਈਲਡ ਡਿਵੈਲਪਮੈਂਟ ਜਿਹੜੇ ਪ੍ਰੋਟੈਕਸ਼ਨ ਆਫੀਸਰ ਹੁੰਦੇ ਨੇ, ਉਹਨਾਂ ਨੂੰ ਤੁਸੀਂ ਕੰਪਲੇਂਟ ਕਰ ਸਕਦੇ ਹੋ। ਡਿਸਟ੍ਰਿਕਟ ਪ੍ਰੋਗਰਾਮ ਆਫੀਸਰ ਹੁੰਦੇ ਨੇ, ਉਹਨਾਂ ਨੂੰ ਕਰ ਸਕਦੇ ਹੋ। ਬਲਾਕ ਲੈਵਲ ਤੇ CDPOs ਹੁੰਦੇ ਨੇ।
ਜੀ
ਤੇ ਇੱਕ ਹੋਰ ਮੈਂ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੀ ਹਾਂ ਵੀ ਸਕੂਲਾਂ ਦੇ ਪ੍ਰਿੰਸੀਪਲਸ ਜਿਹੜੇ ਹੁੰਦੇ ਨੇ, ਇਹ ਪਾਵਰਸ ਉਹਨਾਂ ਨੂੰ ਵੀ ਦਿੱਤੀਆਂ ਗਈਆਂ ਕਿ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਬਾਲ ਵਿਵਾਹ ਹੋ ਰਿਹਾ, ਉੱਥੇ ਤੁਸੀਂ ਜਾ ਕੇ ਤੁਰੰਤ ਉਹਨਾਂ ਨੂੰ ਕੰਪਲੇਂਟ ਕਰ ਸਕਦੇ ਹੋ ਤੇ ਉਹਨਾਂ ਕੋਲ ਵੀ ਪਾਵਰਸ ਹੈ ਕਿ ਉਹ ਜਾ ਕੇ ਵਿਆਹ ਰੋਕ ਸਕਦੇ ਨੇ।
ਜੀ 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 ਇੱਕ ਮੈਂ ਥੋੜੀ ਜਿਹੀ ਮਿੱਥ ਕਹਿ ਲਾ ਜਾਂ ਕੁਛ ਤਰ੍ਹਾਂ ਵੀ ਇਤਿਹਾਸ ਦੇ ਵਿੱਚ ਕਿਤੇ ਲਿਖਿਆ, ਤੁਸੀਂ ਜਾਣਦੇ ਹੋਵੋਗੇ ਵੀ ਬਾਲ ਵਿਵਾਹ ਦੀ ਪ੍ਰਥਾ ਉਦੋਂ ਸ਼ੁਰੂ ਹੋਈ ਜਦੋਂ ਮੁਗਲ ਸਾਡੇ ਉੱਤੇ ਅਟੈਕ ਕਰਦੇ ਸੀਗੇ ਤੇ ਬਹੁਤ ਸਾਰੀਆਂ ਕਹਿੰਦੇ ਹਿੰਦੂ ਧਰਮ ਦੀਆਂ ਜਾਂ ਦੂਸਰੇ ਧਰਮਾਂ ਦੀਆਂ ਔਰਤਾਂ ਨੂੰ ਚੁੱਕ ਕੇ ਲੈ ਜਾਂਦੇ ਸੀਗੇ।
ਜੀ।
ਤੇ ਇਹੋ ਜਿਹੀ ਚੀਜ਼ ਵੀ ਸਿਨੈਰੀਓ ਹੈਗਾ ਵੀ ਇਹ ਉਸ ਵਕਤ ਕਿਉਂਕਿ ਲੜਾਈਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਸੀਗੀਆਂ ਤੇ ਆਹ ਚੀਜ਼ਾਂ ਔਰਤਾਂ ਨਾਲ ਜ਼ਬਰਦਸਤੀ ਕੀਤੀਆਂ ਜਾਂਦੀਆਂ ਸੀਗੀਆਂ, ਕਾਬੁਲ ਤੋਂ ਆਏ ਜੀ ਪਠਾਨ ਲੈ ਗਏ ਜੀ, ਮਹੋਰ ਆ ਗਏ ਜੀ, ਉਹ ਲੈ ਗਏ ਜੀ, ਤੇ ਇਹ ਉਹਨੂੰ ਬਚਦੇ ਹੋਏ ਜਿਹੜਾ ਵੀ ਉਹ ਕੀਤਾ ਗਿਆ, ਤੇ ਅੱਜ ਹਾਲਾਤ ਬਦਲ ਚੁੱਕੇ ਹੈ।
ਬਿਲਕੁਲ ਜੀ, ਅੱਜ ਹਾਲਾਤ ਬਦਲ ਚੁੱਕੇ ਨੇ ਔਰ ਜਿਹੜੀ ਤੁਸੀਂ ਜ਼ਿਕਰ ਕੀਤਾ ਹੈ, ਇਤਿਹਾਸ ਦਾ ਜਿਹੜਾ ਜ਼ਿਕਰ ਕੀਤਾ ਹੈ, ਕਿਸੇ ਹੱਦ ਤੱਕ ਅਸੀਂ ਉਹਨੂੰ ਮੰਨ ਕੇ ਵੀ ਚੱਲੀਏ, ਪਰ ਇਸ ਵੇਲੇ ਜਿਹੜੀ ਭਾਰਤ ਨੇ, ਇੰਡੀਆ ਨੇ ਤਰੱਕੀ ਕਰ ਲਈ ਹੈ, ਉਸ ਦੇ ਵਿੱਚ ਜਿਹੜਾ ਕਾਨੂੰਨ ਇਹਨਾਂ ਨੇ ਦੱਸਿਆ ਤੇ 18 ਸਾਲ ਦੀ ਜਿਹੜੀ ਉਮਰ ਕਰ ਦਿੱਤੀ ਹੈ, ਮੈਂ ਉਹਦੇ ਵਿੱਚ ਇਹ ਐਡ ਕਰਨਾ ਚਾਹਾਂਗੀ ਕਿ ਸਾਇੰਸ ਦੀ ਤਰੱਕੀ ਹੈ
ਜੀ ਜੀ ਜੀ,
ਧੀ ਨੂੰ ਪੜ੍ਹਨ ਦਾ
ਜਿਹੜਾ ਸਾਇੰਸ ਦੀ ਤਰੱਕੀ ਨੇ ਸਾਨੂੰ ਇਹ ਚੀਜ਼ ਦਿੱਤੀ ਹੈ।
ਜਿਹਦੇ ਵਿੱਚ ਆਇਆ ਕਿ ਜਿਹੜੀ ਸਾਡਾ ਕਹਿ ਲਓ ਕਿ ਕੁਦਰਤ ਤੌਰ ਤੇ ਜਿਹੜੀ ਔਰਤ ਦੀ ਜ਼ਿੰਮੇਵਾਰੀ ਹੈ ਨਾ, ਉਹ ਥੋੜੀ ਜ਼ਿਆਦਾ ਹੈ।
ਜੀ।
ਉਹਨੇ ਬੱਚਾ ਪੈਦਾ ਕਰਨਾ ਹੈ ਜਿਹੜਾ, ਉਹਦੇ ਵਾਸਤੇ ਉਹਦਾ ਆਪਣਾ ਮੈਚੁਰ ਹੋਣਾ ਬੜਾ ਜ਼ਰੂਰੀ ਹੈ।
ਜੀ। ਜੀ।
ਤੇ ਜਦੋਂ ਬਾਲ ਵਿਵਾਹ ਹੁੰਦੇ ਸੀਗੇ, ਤੁਸੀਂ ਆਪ ਦੇਖੋ ਕਿ ਬਹੁਤ ਸਾਰਾ ਡਾਟਾ ਤੁਹਾਨੂੰ ਇਹੋ ਜਿਹਾ ਲੱਭੇਗਾ ਅੱਜ ਵੀ ਜਿਹੜੇ ਬਾਲ ਵਿਵਾਹ ਹੋਏ ਆ ਕਿ ਬੱਚਾ ਪੈਦਾ ਕਰਦਿਆਂ ਮਾਂ ਦੀ ਮੌਤ ਹੋ ਗਈ, ਜਾਂ ਫਿਰ ਬੱਚਾ ਪੈਦਾ ਹੁੰਦਾ ਹੀ ਮਰ ਗਿਆ, ਜਾਂ ਫਿਰ ਜਿਹੜਾ ਬੱਚਾ ਏ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਂਟਲੀ, ਫਿਜ਼ੀਕਲੀ ਰਿਟਾਰਡਡ ਆ।
ਜੀ। ਜੀ।
ਸੋ ਕਿਤੇ ਇਹ ਵੀ ਮੰਨ ਕੇ ਚੱਲਣਾ ਪਏਗਾ ਕਿ ਅਸੀਂ ਜਦੋਂ ਵਿਕਾਸ ਕਰ ਰਹੇ ਹਾਂ, ਅਸੀਂ ਵਿਕਾਸਸ਼ੀਲ ਮੁਲਕ ਆ, ਤੇ ਉਹਦੇ ਵਿੱਚ ਸਾਇੰਸ ਦਾ ਇਹ ਬਹੁਤ ਵੱਡਾ ਯੋਗਦਾਨ ਆ।
ਜੀ।
ਇਹ ਕਾਨੂੰਨ ਦਾ ਬਣਨਾ, ਕਾਨੂੰਨ ਕੋਈ ਸਰਕਾਰ ਨੇ ਥੋਪ ਨਹੀਂ ਦਿੱਤਾ, ਇਹ ਸਮਾਜ ਨੇ ਆਲਿਓ ਦੁਆਲਿਓ ਕਿਤੇ ਨਾ ਕਿਤੇ ਉਹ ਗੱਲ ਤੁਰਦੀ ਹੈ।
ਜੀ।
ਫਿਰ ਉਹ ਜਦੋਂ ਦੇਖਿਆ ਜਾਂਦਾ ਹੈ ਕਿ ਸਮਾਜ ਵੀ ਚਾਹੁੰਦਾ ਹੈ, ਇੱਕ ਹਾਂ ਪੱਖੀ ਲੋਕ ਰਾਏ ਬਣ ਜਾਂਦੀ ਹੈ ਤੇ ਉਹਦੇ ਵਿੱਚ ਉਹ ਵਿਘਨ ਖਤਮ ਕਰਨ ਲਈ ਕਾਨੂੰਨ ਬਣ ਕੇ ਆਉਂਦਾ ਹੈ, ਬਈ ਇਹ ਪ੍ਰਥਾ ਕੁਪ੍ਰਥਾ ਹੈ, ਇਹਨੂੰ ਖਤਮ ਕਰਨਾ ਹੈ।
ਖਤਮ ਕਰਨਾ। ਲੇਕਿਨ ਇੱਕ ਚੀਜ਼ ਹੋਰ ਜੋੜਾਂਗਾ ਮੈਂ ਤੁਹਾਡੇ ਨਾਲ, ਕਿਉਂਕਿ ਪਹਿਲੇ ਦਹੇਜ ਪ੍ਰਥਾ ਵੀ ਸੀਗੀ, ਕੁਝ ਦਹੇਜ ਲਈ ਵੀ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਸੀਗੀਆਂ ਵੀ ਲੈ ਵੀ ਦਹੇਜ ਬਹੁਤ ਦੇਣਾ ਪੈਣਾ, ਛੋਟੀ ਹੈ ਤਾਂ ਚਲੋ ਦਹੇਜ ਵੀ ਨਹੀਂ ਦੇਣਾ ਪੈਣਾ।
ਜੀ
ਗਰੀਬੀ ਸੀਗੀ, ਗਰੀਬੀ ਜਿਹੜੇ ਗਰੀਬ ਸੀਗੇ ਉਹ ਵੀ ਕਹਿੰਦੇ ਸੀ ਵੀ ਚੱਲ ਜਲਦੀ। ਇਹ ਬਹੁਤ ਸਾਰੇ ਕਾਰਨ ਸੀਗੇ, ਇਹਨਾਂ ਕਾਰਨਾਂ ਦੀ ਘੋਖ ਕਰਾਂਗੇ।
ਜੀ
ਲੇਕਿਨ ਮੈਡਮ ਇੱਕ ਚੀਜ਼ ਇਹਨਾਂ ਨੇ ਕਹੀ ਹੈ ਵੀ ਡਿਵੈਲਪਿੰਗ, ਇਹ ਬਾਰ-ਬਾਰ ਸ਼ਬਦ ਇਹ ਲਾ ਰਹੇ ਵੀ ਵਿਕਾਸਸ਼ੀਲ ਦੇਸ਼, ਲੇਕਿਨ ਜਿਹੜੇ ਅੰਕੜੇ ਆ ਤੁਸੀਂ ਮੈਨੂੰ ਦੱਸ ਰਹੇ ਸੀਗੇ ਵੀ ਅਮਰੀਕਾ ਨੰਬਰ 1 ਤੇ ਹੈ, ਉਹ ਤਾਂ ਡਿਵੈਲਪਡ ਹੈ।
ਹਾਂਜੀ, ਅਮਰੀਕਾ ਦੀ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਅਮਰੀਕਾ ਦੇ ਵਿੱਚ ਬਹੁਤ ਸਾਰੇ ਕੇਸਿਸ ਇਹਦੇ ਪਾਏ ਜਾਂਦੇ ਨੇ, ਕਿਉਂਕਿ ਉੱਥੋਂ ਦੀਆਂ ਕੁਝ ਸਟੇਟਸ ਦੇ ਵਿੱਚ ਵਿਆਹ ਦੀ ਉਮਰ ਲੀਗਲ ਜਿਹੜੀ ਕੀਤੀ ਹੈ ਉਹ 14 ਤੋਂ 15 ਸਾਲ ਹੈ।
ਓਕੇ
ਤੇ ਮਿਸਿਸ ਓਬਾਮਾ ਇਸ ਮੁਹਿੰਮ ਦੇ ਵਿੱਚ ਲੱਗੇ ਹੋਏ ਨੇ ਕਿ ਲੋਕਾਂ ਨੂੰ ਐਜੂਕੇਟ ਕਰਕੇ ਇਸ ਚੀਜ਼ ਨੂੰ ਰੋਕਿਆ ਜਾਵੇ।
ਜੀ। ਲੇਕਿਨ ਉਹ ਕਾਨੂੰਨਨ ਹੈ ਨਾ, ਫਿਰ ਉਹਦੇ 'ਚ ਕਾਨੂੰਨ ਤਾਂ ਨਹੀਂ ਨਾ ਵੀ ਉਹਦੇ 'ਚ ਇਹ ਤਾਂ ਨਹੀਂ ਹੈ ਵੀ ਉਹ ਕੋਈ ਕਾਨੂੰਨ ਤੋੜ ਰਿਹਾ ਹੈ।
ਜੀ ਜੀ ਹਾਂਜੀ
ਉੱਥੇ ਤਾਂ ਕਾਨੂੰਨ ਅਲਾਉ ਕਰ ਰਿਹਾ ਵੀ 14 ਤੋਂ 15 ਸਾਲ ਅਗਰ ਕਾਨੂੰਨਨ ਉਮਰ ਹੈ ਤਾਂ ਉਹ ਕਰ ਸਕਦੇ ਆ, ਜਦਕਿ ਸਾਡੀ ਇੰਡੀਆ ਦੇ ਵਿੱਚ ਕਾਨੂੰਨਨ ਜਿਹੜੀ ਆ ਉਹ 18 ਸਾਲ ਉਮਰ ਕਰ ਦਿੱਤੀ ਹੈ।
ਹਾਂਜੀ, ਕਿਉਂਕਿ ਬੱਚਿਆਂ ਦੀ ਜਿਹੜੀ ਮਾਨਸਿਕਤਾ ਹੁੰਦੀ ਹੈ ਉਸ ਲੈਵਲ ਤੱਕ ਡਿਵੈਲਪ ਨਹੀਂ ਹੋਈ ਹੁੰਦੀ, ਇਸ ਕਰਕੇ ਉਸ ਚੀਜ਼ ਨੂੰ ਰੋਕਣਾ ਜ਼ਰੂਰੀ ਹੈ।
ਅੱਛਾ, ਤੁਸੀਂ ਐਡਵੋਕੇਟ ਹੋ, ਮੰਨ ਲਓ ਸਪੋਜ਼ ਕਰੋ ਕੋਈ ਪਕੜਿਆ ਜਾਂਦਾ ਹੈ ਬਾਲ ਵਿਵਾਹ ਕਰਦਾ ਆ, ਕੋਰਟ ਦੇ ਵਿੱਚ ਵੀ ਆ ਜਾਂਦਾ ਹੈ, ਕੀ ਸਜ਼ਾ ਇਹਨਾਂ ਲਈ ਨਿਰਧਾਰਤ ਕੀਤੀ ਹੈ, ਕੀ ਸਜ਼ਾਵਾਂ ਹੋ ਸਕਦੀਆਂ ਨੇ ਔਰ ਕਿਹਨੂੰ ਹੋ ਸਕਦੀਆਂ ਨੇ? ਕੀ ਉਹ ਨਾਬਾਲਗ ਬੱਚਿਆਂ ਨੂੰ ਹੋ ਸਕਦੀ ਹੈ, ਉਹਨਾਂ ਦੇ ਪੇਰੈਂਟਸ ਨੂੰ ਹੋ ਸਕਦੀ ਹੈ, ਰਿਲੇਟਿਵਸ ਨੂੰ ਹੋ ਸਕਦੀ ਹੈ, ਕਿਹਨੂੰ ਹੋ ਸਕਦੀ ਹੈ ਤੇ ਕਿੰਨੀ ਹੋ ਸਕਦੀ ਹੈ?
ਜੀ, ਇਹ ਬੜਾ ਜ਼ਰੂਰੀ ਸਵਾਲ ਪੁੱਛਿਆ ਤੁਸੀਂ, ਇਹ ਆਪਣੇ ਦਰਸ਼ਕਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਇੱਕ ਤਾਂ ਜਿਹੜੇ ਬਾਲ ਵਿਵਾਹ ਕਰਦੇ ਨੇ, ਇੱਕ ਤਾਂ ਕਾਨੂੰਨ ਕਹਿੰਦਾ ਕਿ ਉਹਨਾਂ ਨੂੰ ਸਜ਼ਾ ਹੋਏਗੀ।
ਜੀ।
ਨਾਲ ਦੀ ਨਾਲ ਜਿਹੜੇ ਇਹਦੇ ਵਿੱਚ ਕੋਈ ਰਿਸ਼ਤੇਦਾਰ ਜਾਂ ਕੋਈ ਹੋਰ ਜਾ ਕੇ ਕਿਸੇ ਨੂੰ ਉਕਸਾਉਂਦਾ ਕਿ ਤੁਸੀਂ ਬੱਚੇ ਦਾ ਵਿਆਹ ਕਰ ਦਿਓ, ਉਹਨੂੰ ਪਤਾ ਵੀ ਹੈ ਕਿ ਬੱਚੇ ਦੀ ਉਮਰ ਘੱਟ ਹੈ, ਜਿਹੜਾ ਉਕਸਾ ਰਿਹਾ ਉਹ ਵੀ ਸਜ਼ਾ ਦਾ, ਉਸ ਨੂੰ ਵੀ ਸਜ਼ਾ ਹੋਏਗੀ, ਤੇ ਜਿਨ੍ਹਾਂ ਨੇ ਉਹਨਾਂ ਦਾ ਕੀਤਾ ਹੈ ਅਤੇ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਹੈ, ਉਹ ਵੀ ਓਨਾ ਹੀ ਉਹਨਾਂ ਨੂੰ ਬਰੋਬਰ ਸਜ਼ਾ ਮਿਲੇਗੀ।
ਜੀ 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 ਸਜ਼ਾ ਵੀ
ਹਾਂਜੀ, ਤੇ ਇੱਕ ਮੈਂ ਤੁਹਾਨੂੰ ਇਹ ਦੱਸਾਂ ਕਿ ਇਹਦੇ ਵਿੱਚ ਜਿਹੜੀ ਸਜ਼ਾ ਹੈ ਕਾਨੂੰਨ ਦੇ ਮੁਤਾਬਕ, ਉਹ 2 ਸਾਲ ਤੱਕ ਸਜ਼ਾ ਹੋ ਸਕਦੀ ਹੈ, 1 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ ਤੇ ਦੋਨੋਂ ਕੈਦ।
2 ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਹਾਂ
ਹਾਂਜੀ, 2 ਸਾਲ ਤੱਕ ਦੀ ਕੈਦ ਹੋ ਸਕਦੀ ਹੈ, 1 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ ਅਤੇ ਨਾਲ ਦੋਨੋਂ ਇਕੱਠੇ ਵੀ ਹੋ ਸਕਦੇ ਨੇ।
ਜੀ ਜੀ।
ਜੀ, ਇਹ ਨਾ ਸਮਝੋ ਕਿ ਜੀ ਅਸੀਂ ਬੱਚੇ ਦਾ ਵਿਆਹ ਕਰਤਾ, ਕਿਸੇ ਨੂੰ ਨਹੀਂ ਪਤਾ ਲੱਗ ਰਿਹਾ। ਜਿਵੇਂ ਹੀ ਤੁਸੀਂ ਕੋਰਟ 'ਚ ਪਹੁੰਚੋ, ਜਿਵੇਂ ਤੁਸੀਂ ਕਿਹਾ ਕਿ ਕੋਰਟ 'ਚ ਚੱਲੇਗਾ, ਕਾਨੂੰਨ ਤੁਹਾਨੂੰ ਸਜ਼ਾ ਦੇਗਾ ਹੀ ਦੇਗਾ। ਸਿਰਫ ਕਰਨ ਵਾਲਾ ਕਰਾਉਣ ਵਾਲੇ ਨਹੀਂ, ਜਿਨ੍ਹਾਂ ਨੇ ਉਹਨਾਂ ਨੂੰ ਉਕਸਾਇਆ ਉਹਨਾਂ ਨੂੰ ਵੀ।
ਲੇਕਿਨ ਇੱਕ ਚੀਜ਼ ਆਉਂਦੀ ਹੈ ਵੀ ਬਹੁਤ ਸਾਰੇ ਕਬੀਲੇ ਹੈ ਹਲੇ ਇਹ ਜਿਹੜੇ, ਮਤਲਬ ਰਾਜਸਥਾਨ ਦੇਖ ਲਓ, ਮੱਧ ਪ੍ਰਦੇਸ਼ ਦੇਖੋ, ਉੜੀਸਾ 'ਚ ਗਰੀਬੀ ਕਰਕੇ ਬਹੁਤ ਸਾਰੇ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਕਬੀਲੇ ਹੈ ਜਿਨ੍ਹਾਂ ਦੀ ਇਹ ਪਰੰਪਰਾ ਹੈ ਜੀ, ਪਰੰਪਰਾ ਹੈ ਵੀ ਬੱਚਾ ਥੋੜ੍ਹਾ ਜਿਹਾ ਵੀ ਜਵਾਨ ਹੁੰਦਾ ਹੈ, 14-15 ਸਾਲ ਦਾ ਹੁੰਦਾ ਹੈ, ਵਿਆਹ ਕਰ ਦੋ।
ਜੀ
ਫਿਰ ਇਹ ਕਾਨੂੰਨ ਤਾਂ ਸਭ ਲਈ ਹੋਣਾ ਚਾਹੀਦਾ।
ਹਾਂਜੀ, ਬਿਲਕੁਲ ਕਾਨੂੰਨ ਸਭ ਲਈ ਹੈ। ਉੱਥੇ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਉਹ ਕਬੀਲੇ ਉਹ ਆਪਸ 'ਚ ਇਕਜੁੱਟਤਾ ਦਿਖਾਉਂਦੇ ਨੇ ਤੇ ਉਹ ਇੱਕ ਦੂਸਰੇ ਦੀ ਸ਼ਿਕਾਇਤ ਨਹੀਂ ਕਰਦੇ।
ਜੀ
ਉਹਨਾਂ ਨੂੰ ਕਈਆਂ ਨੂੰ ਜਾਣਕਾਰੀ ਵੀ ਨਹੀਂ ਹੈ ਸਰ।
ਜੀ ਜੀ
ਇਸੇ ਕਰਕੇ ਸਰਕਾਰ ਨੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਨੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਤੇ ਜਿੰਨੇ ਸੁਸਾਇਟੀ ਨੂੰ ਐਜੂਕੇਟ ਕੀਤਾ ਜਾਵੇ ਕਿ ਅਗਰ ਤੁਸੀਂ ਛੋਟੀ ਉਮਰ ਦੇ ਵਿੱਚ ਆਪਣੇ ਬੱਚਿਆਂ ਦਾ ਵਿਆਹ ਕਰਦੇ ਹੋ ਤਾਂ ਉਹਦੇ ਬਹੁਤ ਸਾਰੇ ਨੁਕਸਾਨ ਹੈ।
ਮੈਂ ਇੱਥੇ ਐਡ ਕਰਨਾ ਚਾਹਾਂਗੀ ਕਿ ਸ਼ੁਰੂ 'ਚ ਮੈਂ ਗੱਲ ਕੀਤੀ ਸੀ ਸਾਡੇ ਸੱਭਿਆਚਾਰਕ ਬੈਰੀਅਰਸ ਨੇ, ਤੇ ਜੇ ਤੁਸੀਂ ਦੇਖੋ ਕਿ ਬਹੁਤ ਸਾਰੀਆਂ NGOs ਨੇ ਜਿਹੜੀਆਂ ਇਸ ਵਾਸਤੇ ਕੰਮ ਕਰਦੀਆਂ ਨੇ, ਤੇ ਕੁਝ ਇੱਕ ਤੁਸੀਂ ਕਬੀਲਿਆਂ ਦੀ ਗੱਲ ਕੀਤੀ ਜਦੋਂ ਨਾ, ਉਹਨਾਂ ਦੀਆਂ ਆਪਣੀਆਂ ਹੀ ਪੰਚਾਇਤਾਂ ਨੇ ਜਿਹੜੀਆਂ ਉਹ ਬੈਰੀਅਰ ਬਣ ਜਾਂਦੀਆਂ ਨੇ ਵੀ ਤੁਸੀਂ ਸਾਡੇ ਸਮਾਜ ਦੇ ਵਿੱਚ ਇੰਟਰਫੇਅਰ, ਸਾਡੇ ਰਿਚੁਅਲਸ 'ਚ ਇੰਟਰਫੇਅਰ ਕਰ ਰਹੇ ਹੋ।
ਜੀ ਬਿਲਕੁਲ ਜੀ ਬਿਲਕੁਲ ਜੀ ਜੀ
ਮੈਨੂੰ ਲੱਗਦਾ ਉੱਥੇ ਅਸੀਂ ਜਿਹੜਾ, ਮੈਨੂੰ ਹਮੇਸ਼ਾ ਲੱਗਦਾ ਕਿ ਸਾਡੇ ਜਿਹੜੇ ਧਰਮ ਨੇ ਨਾ, ਉਹ ਇੰਟਰਫੇਅਰ ਕਰ ਸਕਦੇ ਨੇ ਉਹਦੇ ਵਿੱਚ, ਔਰ ਸਭ ਧਰਮ ਜਿਹੜੇ ਆ ਉਹ ਵਿਕਾਸ ਦੀ ਗੱਲ ਕਰਦੇ ਆ ਔਰ ਉਹ ਔਰਤ ਦੇ ਵਿਕਾਸ ਦੀ ਗੱਲ ਕਰਦੇ ਆ, ਤੇ ਜੇਕਰ ਉਸ ਤਰ੍ਹਾਂ ਦੀ ਪਾਰਟਿਸਿਪੇਸ਼ਨ ਹੋ ਜਾਵੇ ਤੇ ਉਹਦੇ ਰਿਜ਼ਲਟ ਜਿਹੜੇ ਆ ਬਹੁਤ ਵਧੀਆ ਰਹਿਣਗੇ ਸਾਡੇ।
ਜੀ ਜੀ। ਪਰ ਉਹਨਾਂ ਦੇ ਤਾਂ ਧਰਮ ਵੀ ਆਪਣੇ ਹਿਸਾਬ ਦੇ ਹੁੰਦੇ। ਜੇ ਅਸੀਂ ਕਬੀਲਿਆਂ ਵਾਲੇ ਦੀ ਗੱਲ ਕਰੀਏ, ਉਹਨਾਂ ਦੀ ਆਪਣੀਆਂ ਦੇਵੀਆਂ, ਆਪਣੇ ਦੇਵਤੇ ਹੈ ਜਿਨ੍ਹਾਂ ਨੂੰ ਉਹ ਮੰਨਦੇ ਆ।
ਜੀ
ਇਹ ਧਾਰਮਿਕ ਪੱਖ ਵੀ ਇੱਕ ਆਉਂਦਾ ਹੈ। ਦੇਖੋ, ਇੱਕ ਬਾਲ ਵਿਆਹ ਦਾ ਪੱਖ ਹੈ, ਇੱਕ ਧਾਰਮਿਕ ਪੱਖ ਵੀ ਅਸੀਂ ਕਿਸੇ ਦੇ ਧਰਮ ਦੇ ਵਿੱਚ ਫਿਰ ਦਖਲ ਅੰਦਾਜ਼ੀ ਨਹੀਂ ਕਰਦੇ, ਸਰਕਾਰ ਦਖਲ ਅੰਦਾਜ਼ੀ ਨਹੀਂ ਕਰਦੀ ਇਸੇ ਗੱਲ ਕਰਕੇ ਵੀ ਇਹਨਾਂ ਦਾ ਧਾਰਮਿਕ ਪੱਖ ਹੈ।
ਜੀ,
ਕਿਤੇ ਨਾ ਕਿਤੇ ਜਦ ਕਿ ਇਹ ਪੱਖ ਹੋਣਾ ਹੀ ਚਾਹੀਦਾ ਸੀਗਾ ਵੀ ਧਰਮ ਨੂੰ ਇਸ ਚੀਜ਼ ਤੋਂ ਵੀ ਅਲੱਗ ਰੱਖਣਾ ਚਾਹੀਦਾ ਸੀ।
ਬਿਲਕੁਲ ਸਹੀ। ਔਰ ਇੱਥੇ ਮੈਨੂੰ ਇਹ ਲੱਗਦਾ ਕਿ ਮੇਰੇ ਨਾਲ ਵਕੀਲ ਸਾਹਿਬ ਹਾਮੀ ਭਰਨਗੇ ਕਿ ਜਿਹੜੇ ਕਾਨੂੰਨ ਬਣ ਚੁੱਕੇ ਆ ਲਾਗੂ ਉਹਨਾਂ ਤੇ ਵੀ ਬਤੌਰ ਸਿਟੀਜ਼ਨਸ ਆਫ ਇੰਡੀਆ ਉਹਨਾਂ ਤੇ ਵੀ ਲਾਗੂ ਹੋਣੇ ਆ, ਔਰ ਜ਼ਰੂਰ ਕਿਤੇ ਨਾ ਕਿਤੇ ਅਸੀਂ ਇਹ ਮੰਨ ਕੇ ਚੱਲੀਏ ਹੈਗਾ ਕਿ ਉਮਰ ਤੈਅ ਹੈ, 18 ਸਾਲ ਤੋਂ ਪਹਿਲੋਂ ਉਹ ਉਸ ਚਾਹੇ ਉਹ ਵਿਆਹ ਹੋਇਆ ਨਹੀਂ ਹੋਇਆ, ਜੋ ਵੀ ਹੈ, ਉਹ ਇੱਕ ਫੈਮਿਲੀ 'ਚ ਨਹੀਂ ਰਹਿ ਸਕਦੇ ਬਤੌਰ ਹਸਬੈਂਡ ਵਾਈਫ।
ਹੋਣੇ। ਬਿਲਕੁਲ
ਇਹ ਚੀਜ਼ ਜ਼ਰੂਰ ਹੋਏਗੀ, ਕਿਉਂਕਿ ਜੇ ਉਹ ਭਾਰਤ ਦੇ ਸਿਟੀਜ਼ਨ ਨੇ ਤੇ ਜੋ ਭਾਰਤ ਦਾ ਕਾਨੂੰਨ ਹੈ ਉਹ ਮੰਨਣਾ ਪਏਗਾ।
ਬਿਲਕੁਲ ਜੀ। ਇੱਕ ਜਾਂਦੇ ਜਾਂਦੇ ਤੁਹਾਡੇ ਨਾਲ ਵੀ ਗੱਲ ਕਰੀਏ ਵੀ ਆਖਿਰ ਇਸ ਤੋਂ ਬਚ ਸਕੀਏ, ਹੋਰ ਬਚ ਸਕੀਏ ਤਾਂ, ਕਿਉਂਕਿ ਇੱਕ ਤਾਂ ਹੈ ਵੀ ਲੜਕੀ ਨੂੰ ਆਪਣੇ ਪੈਰਾਂ ਤੇ ਖੜੇ ਕਰੀਏ, ਹਾਇਰ ਐਜੂਕੇਸ਼ਨ ਦਈਏ, ਆਪਣੇ ਪੈਰਾਂ ਤੇ ਖੜੇ ਕਰੀਏ।
ਬਿਲਕੁਲ ਜੀ।
ਕਹਿੰਦੇ ਸੀ ਭਵਿੱਖ ਦੀ ਚਿੰਤਾ ਕਰਕੇ ਮਾਂ-ਬਾਪ ਛੋਟੀ ਉਮਰ ਦੇ ਵਿੱਚ ਬੱਚਿਆਂ ਦੀ ਸ਼ਾਦੀ ਕਰ ਦਿੰਦੇ ਸੀਗੇ ਵੀ ਲੜਕੀ ਚਲ ਜਾਏਗੀ, ਉਹ ਲੜਕਾ ਬਹੁਤ ਵਧੀਆ ਹੈਗਾ, ਔਰ ਉਮਰ ਨਹੀਂ ਸੀ ਦੇਖੀ ਜਾਂਦੀ। ਕਈ ਵਾਰ ਤਾਂ ਲੜਕਾ 15-15 20-20 ਸਾਲ ਵੱਡਾ ਹੁੰਦਾ ਸੀ, ਲੜਕੀ ਬਹੁਤ ਛੋਟੀ ਹੁੰਦੀ ਸੀ 10-15 ਸਾਲ ਦੀ ਤੇ ਉਹ 25-30 ਸਾਲ ਦਾ ਹੁੰਦਾ ਸੀ। ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ ਸੀਗੀਆਂ ਵੀ ਇੱਕ ਤਾਂ ਲੜਕੀ ਨੂੰ ਆਪਾਂ ਵਧੀਆ ਐਜੂਕੇਸ਼ਨ ਦਈਏ, ਹੋਰ ਆਪਾਂ ਕੀ ਕੀ ਕਰ ਸਕਦੇ ਹਾਂ?
ਜੀ, ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਤੁਸੀਂ ਜਿਵੇਂ ਕਿਹਾ ਕਿ ਐਜੂਕੇਸ਼ਨ is must, ਐਜੂਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ
ਇਹ ਵੀ ਸੀਗਾ ਕਿ ਅਸੀਂ ਬੱਚੀ ਦੇ ਪੜ੍ਹਾਈ 'ਤੇ ਖਰਚਾ ਕਿਉਂ ਕਰਨਾ, ਕਿਉਂਕਿ ਪੜ੍ਹਾਈ 'ਤੇ ਖਰਚਾ ਕਰਨ ਤੋਂ ਬਾਅਦ ਜਦੋਂ ਫਿਰ ਅਸੀਂ ਵਿਆਹ 'ਤੇ ਖਰਚਾ ਕਰਨਾ ਤਾਂ ਉਸ ਤੋਂ ਚੰਗਾ ਕਿ ਅਸੀਂ ਤੋਰ ਹੀ ਦਈਏ।
ਬਿਲਕੁਲ
ਇਹ ਵੀ ਇੱਕ ਮੁੱਖ ਕਾਰਨ ਸੀਗਾ ਬਾਲ ਵਿਵਾਹ ਦਾ।
ਜੀ ਜੀ।
ਤੇ ਉਹਨਾਂ ਨੇ ਜਿਵੇਂ ਤੁਸੀਂ ਪੁੱਛਿਆ ਕਿ ਸਿਰਫ ਪੜ੍ਹਾਈ ਤੋਂ ਬਿਨਾਂ ਅਸੀਂ ਹੋਰ ਕੀ ਕਰ ਸਕਦੇ ਹਾਂ, ਅਵੇਅਰਨੈਸ ਕੈਂਪਸ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਜਿੰਨੇ ਜ਼ਿਆਦਾ ਲੱਗਣਗੇ, ਜਿਵੇਂ ਪਿੰਡਾਂ ਦੇ ਲੈਵਲ 'ਤੇ ਜੇ ਆਪਾਂ ਗੱਲ ਕਰੀਏ ਤਾਂ ਸਰਪੰਚਾਂ ਨੂੰ ਚਾਹੀਦਾ ਕਿ ਆਪਣੇ ਲੈਵਲ 'ਤੇ ਕਰਨ, ਬਲਾਕ ਲੈਵਲ 'ਤੇ ਫਿਰ ਅੱਗੇ ਚਾਹੀਦਾ। ਸ਼ਹਿਰਾਂ ਦੇ ਵਿੱਚ ਜਿਵੇਂ ਮਿਊਨਿਸਪਲ ਕਮੇਟੀਜ਼ ਹੁੰਦੀਆਂ, ਕਾਰਪੋਰੇਸ਼ਨਸ ਹੁੰਦੀਆਂ, ਉਹਨਾਂ ਦੇ ਨੁਮਾਇੰਦੇ ਹੁੰਦੇ ਨੇ, ਉਹ ਆਪਣੇ ਲੈਵਲ 'ਤੇ ਕਰਨ, ਹੈ ਨਾ। ਇਸੇ ਤਰ੍ਹਾਂ ਇੱਕ ਮੈਂ ਤੁਹਾਨੂੰ ਦੱਸਾਂ ਕਿ UN ਦੇ ਅੰਡਰ ਇੱਕ ਪ੍ਰੋਗਰਾਮ ਸ਼ੁਰੂ ਹੋਇਆ, ਗਰਲਜ਼ ਨਾਟ ਬ੍ਰਾਈਡਸ, ਤੇ ਉਹਨਾਂ ਨੇ ਇਹੀ ਟੀਚਾ ਲਿੱਤਾ ਕਿ 2030 ਤੱਕ ਅਸੀਂ ਇਹ ਕਰਨਾ ਹੈ ਕਿ ਪੂਰੇ ਸੰਸਾਰ ਭਰ 'ਚ ਜਿੱਥੇ ਇਹ ਕੁਰੀਤੀ ਫੈਲੀ ਹੋਈ ਹੈ, ਇਹ ਸਮਾਪਤ ਹੋਵੇ।
ਮੈਡਮ, ਜਾਂਦੇ ਜਾਂਦੇ ਜਲਦੀ ਨਾਲ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਦੇਖੋ, ਸਰਕਾਰ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਐਜੂਕੇਸ਼ਨ ਦੀ ਗੱਲ ਕੀਤੀ। ਸਾਡੀ ਜਿਹੜੀ ਅੱਜ ਦੀ ਚਰਚਾ ਹੈ ਉਹ ਵੀ ਇੱਕ ਤਰ੍ਹਾਂ ਨਾਲ ਅਵੇਅਰਨੈਸ ਦਾ ਕੰਮ ਕਰ ਰਹੀ ਹੈ।
ਬਿਲਕੁਲ।
ਮੀਡੀਆ ਦਾ ਬਹੁਤ ਵੱਡਾ ਰੋਲ ਹੈ ਇਸ ਦੇ ਵਿੱਚ, ਇਹਨੂੰ ਇਹ ਦੱਸਣਾ ਕਿ ਇਹ ਕੁਪ੍ਰਥਾ ਭਾਰਤ ਚੋਂ ਖਤਮ ਕਰਨ ਦੀ ਲੋੜ ਹੈ, ਹੈ ਨਹੀਂ, ਬਹੁਤ ਘੱਟ ਹੈ, ਪਰ ਇਹਨੂੰ ਖਤਮ ਕਰਨਾ ਹੈ। ਜੇਕਰ ਅਸੀਂ ਇਸ ਮਿਸ਼ਨ ਦੇ ਨਾਲ, ਖਾਸ ਕਰਕੇ ਜਿਹੜਾ ਮੀਡੀਆ, ਸਾਡੀ ਐਜੂਕੇਸ਼ਨ ਪਾਲਿਸੀ, ਇਹ ਦੋ ਚੀਜ਼ਾਂ ਰਲ ਕੇ ਇਹਨੂੰ ਬਹੁਤ ਛੇਤੀ ਨਿਬੇੜ ਸਕਦੀਆਂ।
2006 ਤੋਂ ਬਾਅਦ ਕਾਨੂੰਨ ਦੇ ਵਿੱਚ ਹੋਏ ਸੋਧ ਤੋਂ ਬਾਅਦ ਬਹੁਤ ਕੁਝ ਬਦਲ ਗਿਆ ਦੋਸਤੋ। ਸਰਕਾਰ ਨੇ ਆ ਕੇ ਇਹ ਨਹੀਂ ਵੀ ਕੇਵਲ ਹੋਰਨਾਂ ਗੱਲਾਂ ਦੇ ਉੱਤੇ ਜ਼ੋਰ ਦਿੱਤਾ ਹੈ, ਬਾਲ ਵਿਵਾਹ ਨੂੰ ਪ੍ਰਥਾ ਨੂੰ ਹਟਾਉਣ ਦੇ ਲਈ ਵੀ ਪੂਰਾ ਜ਼ੋਰ ਦਿੱਤਾ ਹੋਇਆ ਹੈ। ਤੇ ਸਰਕਾਰ ਇਹ ਚਾਹੁੰਦੀ ਹੈ ਕਿ ਭਾਰਤ ਦੇ ਵਿੱਚੋਂ ਜਿਹੜੀਆਂ ਇਹ ਇੱਕ ਦੋ ਘਟਨਾਵਾਂ ਹੋ ਵੀ ਰਹੀਆਂ ਨੇ, ਉਹ ਵੀ ਪੂਰੀ ਤਰ੍ਹਾਂ ਜਿਹੜੀਆਂ ਬੰਦ ਕੀਤੀਆਂ ਜਾਣ। ਤੇ ਇਸ ਦੇ ਲਈ ਜ਼ਰੂਰਤ ਹੈ, ਜਿਸ ਤਰ੍ਹਾਂ ਕਿ ਵੀ ਜਾਗਰੂਕ ਹੋਣ ਦੀ, ਇਹ ਚੀਜ਼ ਵੀ ਫੈਲਾਉਣ ਦੀ ਕਿ ਆਪਾਂ ਇਸ ਕੁਪ੍ਰਥਾ ਨੂੰ ਵੀ ਬੰਦ ਕਰਨਾ ਹੈ ਤੇ ਸਰਕਾਰ ਦਾ ਸਾਥ ਦੇਣਾ ਹੈ। ਤੇ ਉਹ ਦਿਨ ਦੂਰ ਨਹੀਂ ਜਦੋਂ ਅੱਜ ਅਸੀਂ ਕਹਿ ਰਹੇ ਹਾਂ ਵੀ ਹੁਣ ਇੱਕਾ ਦੁੱਕਾ ਨੇ, ਉਹ ਦਿਨ ਵੀ ਦੂਰ ਨਹੀਂ ਹੋਏਗਾ ਜਦੋਂ ਇਸੇ ਮੰਚ ਤੇ ਅਸੀਂ ਬਹਿ ਕੇ ਕਹਾਂਗੇ ਕਿ ਭਾਰਤ ਦੇ ਵਿੱਚੋਂ ਇਹ ਬਿਲਕੁਲ ਪ੍ਰਥਾ ਖਤਮ ਹੋ ਗਈ ਹੈ। ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਆਪਣੀ ਬੇਟੀ ਨੂੰ ਪੜ੍ਹਾਓ ਲਿਖਾਓ, ਇੰਨਾ ਉਜਵਲ ਉਹਦਾ ਭਵਿੱਖ ਕਰ ਦਿਓ ਕਿ ਨਾ ਤਾਂ ਦਾਜ ਦੇਣ ਦੀ ਜ਼ਰੂਰਤ ਪਵੇ ਤੇ ਨਾ ਤੁਹਾਨੂੰ ਇਹ ਲੱਗੇ ਕਿ ਸਾਡੀ ਬੇਟੀ ਅੱਗੇ ਜਾ ਕੇ ਕਿਸੇ ਤਰ੍ਹਾਂ ਹੋਰ ਦੁਖੀ ਹੋਏਗੀ। ਅੱਜ ਇੰਨਾ ਹੀ, ਇਸ ਦੇ ਉੱਤੇ ਫਿਰ ਕਿਸੇ ਦਿਨ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ। ਮੈਡਮ ਸਿਮਰਨ ਸਿੱਧੂ ਤੇ ਐਡਵੋਕੇਟ ਮਨਪ੍ਰੀਤ ਸਿੱਧੂ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਆਗਿਆ, ਨਮਸਕਾਰ।